ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸੋ ਆਪ ਜੀ ਨੂੰ ਪਤਾ ਹੀ ਭਾਈ, ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਆਉਣ ਵਾਲਾ ਹੈ। ਸੋ ਨੌਜਵਾਨ ਵੀਰਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ ਹੈ ਕਿ ਅੱਜ 300 ਤੋਂ ਵੱਧ ਫਲਦਾਰ ਬੂਟੇ ਤੇ ਹੋਰ ਸ਼ਾਨਦਾਰ ਬੂਟੇ ਲੈ ਕੇ ਆਏ ਆ। ਸੋ ਸਾਰੇ ਨਗਰ ਨਿਵਾਸੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਸ ਵਾਤਾਵਰਨ ਦੇ ਵਿੱਚ ਛੋਟਾ ਛੋਟਾ ਯੋਗਦਾਨ ਪਾਈਏ। ਸੋ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਦੇ ਜ਼ਰੀਏ ਅਸੀਂ ਦਾਸ ਦੇ ਘਰੇ ਭਾਈ ਇਹ 350 ਦੇ ਕਰੀਬ ਫਲਦਾਰ ਬੂਟੇ ਤੇ ਸ਼ਾਨਦਾਰ ਬੂਟੇ ਪਏ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਐਤਵਾਰ ਨੂੰ ਜਿਨ੍ਹਾਂ ਨੂੰ ਵੀ ਲੋੜ ਮੁਤਾਬਕ ਇਹ ਦਰਖਤ ਚਾਹੀਦੇ ਆ, ਫਲਦਾਰ ਬੂਟੇ ਚਾਹੀਦੇ ਆ, ਸੋ ਲਿਜਾ ਸਕਦੇ ਆ। ਇੱਕ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਜਿੰਨੇ ਵੀ ਵੀਰ ਦਰਖਤ, ਫਲਦਾਰ ਬੂਟੇ ਲੈ ਕੇ ਜਾਣਗੇ, ਉਹਨਾਂ ਨੂੰ ਸੰਭਾਲਣ ਦੀ ਜ਼ਰੂਰ ਕਿਰਪਾਲਤਾ ਕਰਨ। ਅਸੀਂ ਹੋਰ ਵੀ ਆਪਾਂ ਲਿਆਵਾਂਗੇ, ਪਰ ਜਿੰਨਿਆਂ ਨੂੰ ਜਿੰਨੀ ਲੋੜ ਆ ਵੀਰਾਂ ਨੂੰ, ਸਾਰੇ ਆਪਾਂ ਨੂੰ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਇਸ ਵਿੱਚ ਆਪਾਂ ਛੋਟਾ ਜਿਹਾ ਯੋਗਦਾਨ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਟਾਈਮ ਦੀ ਹੈ?